ਇਹ ਕੀ ਬਣਦਾ?
ਖੀਰ।
ਲੈ, ਖੀਰ ਬਣਦੀ ਆ ਓਏ, ਬਦਾਮਾਂ ਵਾਲੀ। ਖੀਰ ਦੇ ਨਾਲ ਕੀ ਬਣਨਾ?
ਪੂੜੇ।
ਪੂੜੇ। ਬਾਹਰ ਤਾਂ ਧੁੱਪ ਨਿਕਲੀ ਹੋਆ, ਧੁੱਪ ਦੇ ਵਿੱਚ ਖੀਰ।
ਮੀਂਹ ਚ ਕਿਹਾ ਸੀ ਮੀਂਹ ਹੋਣਾ।
ਮੀਂਹ ਆਉਂਦਾ ਨਹੀਂ ਹੈ, ਮੀਂਹ ਆਵੇ ਨਾ ਕਿ ਪੂੜੇ ਖਾਈਏ ਨਾ, ਹੈਂ।
ਬੱਦਲ ਹੋ ਗਿਆ ਜੀ, ਹੁਣ ਫੇਰ ਧੁੱਪ ਨਿਕਲੇ।
ਹੁਣੇ ਨਿਕਲੀ ਹਨਾ।
ਖੀਰ ਬਣਦੀ ਵੇ ਖੀਰ, ਬੜਬੜੀਆਂ ਨਿਕਲਦੀਆਂ ਖੀਰ ਚੋਂ। ਤੇ ਅੱਜ ਧੁੱਪ ਦੇ ਵਿੱਚ ਚੱਲਣਗੇ।
ਗਈ ਹਨਾ ਪੀਤੇ, ਬੰਦ ਕਰ ਲਈ।
ਖੀਰ, ਖੀਰ ਦੇ ਨਾਲ ਮਾਲ ਪੂੜੇ। ਉਹ ਬਾਅਦ ਚ ਖਦਵਾਣਾ ਖਾਧਾ ਜਾਊਗਾ। ਅੱਜ ਬਣਨੇ ਆ ਮਾਲ ਪੂੜੇ, ਹੈਂ?
ਠੰਡੀ ਕਰਨੀ ਰੱਖੋ। ਠੰਡੀ ਕਰਨੀ ਰੱਖੋ।
ਠੰਡੀ ਰੱਖ ਹੋਣੀ ਆ।
ਕਿੱਦਾਂ ਕਰੀਏ ਠੰਡੀ ਹੁਣ ਐਨੀ ਛੇਤੀ?
ਇਹਨੂੰ ਪਾਣੀ 'ਚ ਰੱਖ ਦੇ ਇੱਥੇ। ਆ ਲਓ, ਸਾਡੇ ਘਰ ਬਣਨ ਲੱਗੇ ਅੱਜ ਖੀਰ ਤੇ ਮਾਲ ਪੂੜੇ। ਤੇ ਬਣਨ ਲੱਗੇ ਉਦੋਂ ਧੁੱਪ 'ਚ, ਮੀਂਹ ਹੈ ਨਹੀਂਗਾ। ਦੱਸਿਆ ਸੀਗਾ, ਦੱਸਿਆ ਸੀਗਾ ਵੈਦਰ ਵਾਲਿਆਂ ਨੇ ਦੱਸਿਆ ਸੀਗਾ, ਤੇ ਉਹ ਫਿਰ ਧੁੱਪ ਨਿਕਲ ਆਈ।
ਪੀਤੇ, ਬਰਫ਼ ਪਾ ਦੇ ਪਾਣੀ।
ਤੇ ਸਲਾਹ ਬਣੀ ਹੋ ਸੀਗੀ, ਤੇ ਹੁਣ ਉਹ ਕਹਿੰਦੇ ਖਾਣੇ ਹੀ ਖਾਣੇ ਆ।
ਹਨਾ।
ਤੇ ਚਲੋ।
ਠੰਡਾ ਪਾਣੀ ਛੱਡ ਦੇ।
ਜਿੱਦਾਂ ਦੇ ਬਣ ਗਏ।
ਛੱਡਿਆ।
ਖਾਂਦੇ ਆ ਤੇ ਨਾਲੇ ਤੁਹਾਨੂੰ ਦਿਖਾਲਦੇ ਆ ਕਿੱਦਾਂ ਬਣਾਉਣੇ ਆ। ਖੀਰ ਤਾਂ ਬਣ ਗਈ ਆ। ਹੋਰ ਜਾਨੂੰ ਠੰਡੀ ਹੋ ਜਾਣੀ ਆ, ਪਾਣੀ 'ਚ ਰੱਖਤੀ ਆ, ਹੋ ਜਾਣੀ ਆ ਠੰਡੇ ਪਾਣੀ ਤਾਂ ਬਹੁਤ ਛੇਤੀ ਹੋਣੀ ਆ।
ਢੱਕਣ ਰਹਿਣ ਦੇ ਉੱਤੇ ਦੇਣਾ ਫਿਰ।
ਹੂੰ।
ਭਾਫ ਵੀ ਤੇ ਨਿਕਲ ਜੂ ਬਾਹਰ।
ਐਨਾ ਕਰਦਾ ਮੈਂ।
ਉਹਨੂੰ ਡਰ ਹੋਣਾ ਵਿੱਚ ਕੋਈ ਡਿੱਗ ਨਾ ਪਵੇ। ਵਹਿਮ ਦਾ ਕੋਈ ਇਲਾਜ ਥੋੜਾ ਹੁੰਦਾ ਹੈ।
ਨਾ।
ਬਾਕੀ ਇਹਦਾ ਡੋ ਵੀ ਤਿਆਰ ਕਰਨਾ ਹੁਣ।
ਛੱਡ ਦੇ, ਏਦਾਂ ਕਰਦਾ ਨਾ।
ਆਹ ਲੈ ਵੀ ਅਸੀਂ ਗੁੜ ਇਹਦੇ ਵਿੱਚ ਉਬਾਲ ਲਿਆ, ਜਿੱਦਾਂ ਇਹਦਾ ਦੂਜਾ ਬਣ ਗਿਆ, ਕੀ ਕਹਿੰਦੇ ਬਣਦਾ ਹੁੰਦਾ, ਸ਼ੱਕਰ ਦਾ ਸਰਬਤ।
ਉਬਾਲਿਆ ਨਹੀਂ ਹੈਗਾ।
ਹਾਂ, ਰਲਾਇਆ।
ਭੇਂਤਾ ਆ।
ਭੇਂਤਾ ਹੀ ਹੁੰਦਾ ਇੱਕ ਕਿਸਮ ਦਾ, ਰਲਾਏ ਹੁੰਦਾ, ਚਾਸ਼ਨੀ ਜਿਹੀ ਬਣਾ ਲਈ ਅਸੀਂ। ਠੀਕ ਨਹੀਂ ਸ਼ਾਨ? ਆ ਸ਼ਾਨ ਨੂੰ ਮਾਲ ਪੂੜੇ ਖਿਲਾਉਣੇ ਆ। ਖਾਧੇ ਕਦੇ?
ਪਾਣੀ ਨਾ ਛੱਡ ਦੇ, ਇਹਨੂੰ ਤਾਂ ਖਾਧੇ ਨਹੀਂ ਕਦੇ।
ਖਾਧੇ ਨਹੀਂ ਕਦੇ, ਅੱਜ ਪਹਿਲੀ ਵਾਰੀ ਇਹਦੇ ਮਾਲ ਪੂੜੇ ਖਿਲਾਏ ਜਾਣਗੇ ਇਹਨੂੰ। ਹੈਂ ਪੀਤੇ?
ਇਹ ਗੱਲ ਤਾਂ ਹੈ।
ਪਹਿਲੀ ਵਾਰ ਹਾਂ।
ਖਾਊਗਾ।
ਪੀਤੇ ਤਾਂ ਖਾਧੇ ਹੋਣੇ, ਇਹ ਤਾਂ ਬਣਾਉਂਦੇ ਹਰੇਕ ਸਾਲ।
ਸਾਡੇ ਫਿਰ ਤੇ ਮੀਂਹ ਘੱਟ ਪੈਂਦੇ, ਅਸੀਂ ਤਾਂ ਨਹੀਂ ਬਣਾਈ।
ਕੱਲ ਪੈਂਦਾ ਸੀ ਮੀਂਹ, ਕੱਲ ਬਣਾਉਣੇ ਚਾਹੀਦੇ ਸੀ ਨਾ।
ਕੱਲ ਫੇ ਵਿਆਹ ਸੀ।
ਕੱਲ ਫਿਰ ਉਧਰ ਖੰਨੇ ਹੁਣ ਹਲ ਪ੍ਰੋਗਰਾਮ ਸੀਗਾ ਭੋਗ ਦਾ। ਐ ਸ਼ਾਨ ਸਿੰਘ, ਕੱਲ ਫਿਰ ਭੋਗ ਦੇ ਵਿੱਚ ਹੱਥ ਸੀਗਾ ਸ਼ਾਨ ਦਾ, ਪਕੌੜੇ ਖਾਣੇ ਸੀ ਇਹਨੇ।
ਆਹ ਪੂਰਾ ਪੂਰਾ ਵਿੱਚ
ਅੱਜ ਫਿਰ ਪੂੜੇ ਚੱਲਣਗੇ। ਆਹ ਲੱਗਾ ਆਟਾ ਛਾਣ ਹੋਣ ਪੂੜਿਆਂ ਲਈ।
ਆਟਾ ਤਾਂ ਆਪਾਂ ਥੋੜੇ ਜਿਹਾ ਹੀ ਬਣਾਉਣੇ ਆ।
ਆਹੋ, ਚਾਰ ਚਾਰ ਪੰਜ ਪੰਜ ਆ ਜਾਣ, ਚਾਰ ਚਾਰ ਪੰਜ ਪੰਜ ਆ ਜਾਣ ਹਨਾ।
ਸਵਾਦ ਵੇਖ।
ਹੈਂ।
ਸਵਾਦ ਇਹਦੇ ਨਾਲ ਲੱਗੇ।
ਹੂੰ।
ਹਨਾ।
ਲਓ ਵੀ ਸ਼ਾਨਾ ਵੀ ਹੈਲਪ ਕਰਾਉਣ ਲੱਗਾ। ਹੁਣ ਇਹ ਵਿੱਚ ਪੁਣ ਕੇ ਪਾਇਆ ਜਾਊਗਾ ਗੁੜ ਦਾ ਘੋਲ ਆਟੇ ਦੇ ਵਿੱਚ।
ਛੱਡ ਨਾ ਦੇ ਪਾਉਣੀ।
ਲਓ ਵੀ, ਪਾਤਾ ਸਾਰਾ ਘੋਲ ਵਿੱਚ।
ਆਟਾ ਹੋਰ ਪੈ ਜੂ ਫਿਰ ਜੇ। ਉਦਾਂ ਤਾਂ ਪਤਲਾ ਹੀ ਹੁੰਦਾ।
ਚਲੋ ਹੁਣ ਮਿਕਸ ਹੋਣਾ ਸ਼ੁਰੂ ਹੋਊਗਾ। ਹੁਣ ਇਹ ਮਿਕਸ ਕੀਤਾ ਜਾਊਗਾ। ਮਿਕਸ ਹੋ ਰਿਹਾ ਹੌਲੀ ਹੌਲੀ। ਤਲ ਕੇ ਨਹੀਂ ਬਣਦੇ ਹੈਗੇ। ਉਦੋਂ ਜਿੱਦਣ ਆਪਾਂ ਮਾਰਕੀਟ ਗਏ ਸੀ ਤੇ ਤੂਤ ਦੇ ਪੱਤੇ ਸੀ ਵੱਡੇ ਵੱਡੇ, ਉਹ ਲਿਆਂਦਾ ਜਾਵੇ, ਪੱਤਿਆਂ ਨਾਲ ਬਣਾਉਂਦੇ ਹੁੰਦੇ ਉਦਾਂ ਹਨਾ। ਪਹਿਲਾਂ ਤਾਂ ਇਦਾਂ ਪੱਤਿਆਂ ਨਾਲ ਬਣਾਉਂਦੇ ਹੁੰਦੇ ਸੀ ਪਹਿਲਾਂ ਤਾਂ, ਬੋਹੜ ਦੇ ਪਿੱਪਲ ਦੇ ਪੱਤੇ। ਆਹ ਲਓ ਵੀ ਡੋ ਤਿਆਰ ਹੋ ਚੱਲਿਆ ਆਟਾ। ਹੁਣ ਖਾਣ ਪੀਣ ਵਾਲੀ ਸੰਗਤ ਸਾਰੀ ਵੇਟਿੰਗ ਕਰ ਰਹੀ ਆ, ਹੈਂ?
ਕਦੋਂ ਬਣੂ?
ਕਦੋਂ ਬਣੂਗੇ?
ਮੈਂ ਕਿਹਾ ਸਰਪ੍ਰੀਤ ਦੀ ਮੰਮੀ ਨੂੰ ਕਹਿਣਾ ਇਹਨੂੰ ਖਿਲਾਏ ਨੀ ਪੂੜੇ ਵੀ ਨਹੀਂ ਖਿਲਾਏ।
ਚਲੋ ਜੀ, ਪੂੜੇ ਖਿਲਾ ਇਹਨੂੰ ਫਿਰ ਸਰਪ੍ਰੀਤ ਨੂੰ। ਜੀਵਨ ਸਫਲ ਹੋ ਜਾਊ ਖਾ ਕੇ, ਪੂੜੇ ਖਾ ਕੇ ਜੀਵਨ ਸਫਲ ਹੋ ਜਾਊਗਾ। ਚਲੋ, ਆਹ ਘੋਲ ਤਿਆਰ ਹੋ ਗਿਆ। ਹੁਣ ਇਹਨੂੰ 10 ਤੋਂ 15 ਮਿੰਟ ਇੱਦਾਂ ਛੱਡ ਦੇਣਾ ਇਹਨੂੰ, ਐਨ ਫਿਰ ਬਣ ਜਾਊਗਾ ਪੂਰਾ ਮੁਲਾਇਮ। ਤੇ ਬਾਅਦ ਦੇ ਵਿੱਚ ਫਿਰ ਪ੍ਰੋਸੈਸ ਸ਼ੁਰੂ ਕਰਦੇ ਹਾਂ ਆਪਾਂ ਬਣਾਉਣ ਦਾ ਇਹਦਾ। ਜਾਂ ਨੂੰ ਉਧਰ ਖੀਰ ਵੀ ਠੰਡੀ ਹੋ ਜਾਊਗੀ ਤੇ ਥੋੜੀ ਬਹੁਤੀ ਭੁੱਖ ਵੀ ਹੋਰ ਲੱਗ ਜਾਊਗੀ, ਹੈ ਨਾ ਪੀਤੇ?
ਇਹ ਤਾਂ
ਬਾਹਰ ਕੱਲ ਮੀਂਹ ਪੈਂਦਾ ਸੀਗਾ, ਅੱਜ ਧੁੱਪ ਪੂਰੀ ਕੜਕਵੀਂ ਧੁੱਪ ਨਿਕਲੀ ਹੋਈ ਆ। ਬੱਦਲ ਕਿੰਨੇ ਸੋਹਣੇ, ਐਨ ਅਸਮਾਨ ਸਾਫ਼ ਆ ਅੱਜ, ਨੀਲਾ।
ਕੱਲ੍ਹ ਦੇ ਮੀਂਹ ਦੇ ਨਾਲ ਮੌਸਮ ਵਧੀਆ ਹੋਇਆ। ਰਾਤੀ ਤਾਂ ਪੱਖੇ ਵੀ ਨਹੀਂ ਲਾਏ, ਮੈਂ ਤਾਂ ਪੱਖਾ ਲਾਇਆ ਹੀ ਨਹੀਂ ਰਾਤੀ।
ਰਾਤੀ ਬੰਦ ਹੋ ਗਿਆ ਸੀ। ਮੈਂ ਤਾਂ 10 ਕੁ ਮਿੰਟ ਜਿਹਾ ਲਾਇਆ ਬੰਦ।
ਮੈਂ ਤਾਂ ਲਾਇਆ ਹੀ ਨਹੀਂ। ਮੈਂ ਤਾਂ ਕੱਲ੍ਹ ਸ਼ਾਮੀ ਜਦੋਂ ਪੈਣ ਹੀ ਲੱਗਾ ਜਦ ਹੀ ਬੰਦ ਕਰਤਾ।
ਨਹੀਂ, ਮੌਸਮ ਤਾਂ ਅੱਜ ਵੀ ਠੰਡਾ ਜਿਹਾ ਹੈ।
ਨਹੀਂ, ਇਹ ਪਿਛਲੇ ਹਫ਼ਤੇ ਏਸੀ ਵੀ ਚੱਲਦੇ ਸੀਗੇ ਹਨਾ।
ਇਹ ਗੱਲ ਤਾਂ ਹੈ।
ਇੱਕ ਮੀਂਹ ਪਿਆ, ਉਹਨੇ ਪੱਖੇ ਬੰਦ ਕਰਾ ਦਿੱਤੇ। ਬਾਕੀ ਹੈ ਪੀਤੇ, ਆਹ ਹਦਵਾਣੇ ਦੇ ਭਾਗ ਪਤਾ ਨਹੀਂ ਕਦੋਂ ਜਾਗਣੇ ਆ।
ਮੈਂ ਪਿਛਲੇ ਪੱਖੇ
ਇੱਕ ਹਫ਼ਤਾ ਹੋ ਗਿਆ, ਇੱਕ ਹਫ਼ਤਾ ਹੋਰ ਇੱਥੇ ਰੱਖੀਏ ਨਾ, ਮੀਂਹ ਪਈ ਜਾਊਗਾ ਹਨਾ, ਠੰਡਾ ਬਹੁਤ ਰਹੂਗਾ।
ਇਹ ਤਾਂ ਹੀ ਮੀਂਹ ਆਇਆ ਜਦ
ਹਾਂ, ਹਦਵਾਣੇ ਕਰਕੇ ਮੀਂਹ ਪੈ ਗਿਆ ਨਾ।
ਹਦਵਾਣੇ ਕਰਕੇ।
ਹਦਵਾਣੇ ਦਾ ਕਰਕੇ ਮੀਂਹ ਪੈਂਦਾ,
ਮੈਂ ਪੱਕਾ ਇੱਥੇ ਵੀ ਸ਼ੀਸ਼ੇ 'ਚ ਰੱਖਦੇ
ਹੋਰ ਮੀਂਹ ਪਈ ਚੱਲਿਆ ਕਰੂਗਾ।
ਮੀਂਹ ਆਈ ਜਾਇਆ ਕਰਨਾ।
ਹੈ ਵੀ ਕਿੰਨੇ ਕਿੱਲੋ ਦਾ ਇਹ? ਕਿੰਨੇ ਕਿੱਲੋ ਦਾ ਇਹ?
ਕਿਆ 7.5 ਕਿਲੋ।
7.5 ਕਿਲੋ ਦਾ।
7.5 ਕਿੱਲੋ ਦਾ ਹਦਵਾਣਾ ਆ ਇਹ। ਤੇ ਆਇਆ ਕਿੰਨੇ ਦਾ?
5
5 ਯੂਰੋ ਦਾ ਆਇਆ।
6 ਦਾ ਹੀ ਰੱਖ ਲਓ।
6 ਦੇ ਰੱਖ, 7.5 ਕਿੱਲੋ ਦਾ।
5 ਸੈਂਟ ਘੱਟ।
7.5 ਕਿੱਲੋ ਖਾ ਜਾਣਾ ਆਪਾਂ ਜਦੋਂ ਲੱਗ ਪਾਣਾ। ਬਸ ਕਰ
ਹਾਲੇ ਹੈਗੀਆਂ ਗਿਲਟੀਆਂ।
ਲੈ, ਠੀਕ ਆ ਹੁਣ ਤਾਂ ਇਹ ਟਾਈਮ ਪਾਏ ਤੇ ਹਟਣੇ ਆ, ਫੇਰ ਪਤਾ ਲੱਗਣਾ ਇਹਦਾ ਚੱਕ ਕੇ ਛੱਡ ਨਾ।
ਉਹ ਗਿਲਟੀ ਨਾਲ ਹੀ ਨਹੀਂ।
ਸਹੀ ਆ, ਐਨ ਪੂਰਾ ਵਧੀਆ। ਇੱਧਰ ਸਾਡਾ ਬੰਦਾ ਪਾਣੀ ਭਰ ਕੇ ਟੱਪ ਦੇ ਵਿੱਚ ਖੀਰ ਰੱਖਣ ਲੱਗਾ ਵੀ ਦਵਾ ਦਵ ਠੰਡੀ ਹੋ ਜਾਵੇ ਤਾਂ ਖਾਣੇ ਵਾਲੇ ਬਣਨੀ ਹੈ। ਬੜਾ ਕੰਮ ਸਕੀਮਾਂ ਬਹੁਤ ਆ ਵੀ ਖਾ ਹੋ ਜਾਵੇ ਦਵਾ ਦਵ, ਲੈਂਦਾ ਰਹਿੰਦਾ ਹੀ ਮਾਲ ਪੂੜਾ। ਵਾਹਿਗੁਰੂ ਦਾ ਨਾਮ ਲੈ ਕੇ
ਇੱਕ ਪੇਪਰ ਦੇਈ ਪੀਤੇ।
ਆਹ ਲਓ ਵੀ, ਤੇਲ ਆਪਾਂ ਪਾਉਣਾ ਥੋੜਾ ਜਿਹਾ, ਤਲਨੇ ਨਹੀਂ ਹੈਗੇ ਇਹ, ਉੱਦਾਂ ਬਣਾਉਣੇ ਆ, ਇਹ ਤਲੇ ਨਹੀਂ ਜਾਣਗੇ। ਤੇਲ ਦਾ ਬਸ ਇੱਕ ਚਮਚਾ ਹੀ ਪਾਇਆ ਇਹਦੇ ਵਿੱਚ। ਗਰਮ ਤਾਂ ਹੋਣ ਦੇ, ਗਰਮ ਹੋਣ ਦੇ ਹਲੇ
ਹੂੰ ਗਰਮ ਹੀ ਆ ਤੇਲ, ਗਰਮ ਹੀ ਆ, ਪਰ ਤੇਲ ਗੱਭੇ ਨਹੀਂ ਟਿਕਦਾ ਨਾ।
ਹੈਂ। ਇਹ ਇੱਦਾਂ ਹੀ ਰਹਿਣਾ ਇਹਦੇ ਵਿੱਚ।
ਹੋਇਆ ਗਰਮ ਤਾਂ
ਕੋਈ ਪਾ ਦੇ ਇਹਨੂੰ, ਹਿਲਾ ਦੇ ਦੂਜੇ ਨਾਲ। ਉਹ ਕੌਲੀ ਲੈ ਲਾ, ਨਹੀਂ ਤਾਂ ਉਹ।
ਦੇਖੀ ਜਾਊਗੀ। ਛੋਟੇ ਛੋਟੇ ਬਣਾ ਲੈਣਾ ਲੱਗ ਜੂ ਪਤਾ।
ਆਹ ਲਓ ਵੀ, ਹੁਣ ਇਹ ਥੱਲੇ ਆ ਜਾਊਗਾ।
ਜੋ ਕੀ ਨਾ
ਓਹੋ ਓਹੋ, ਕੀ ਚੀਜ਼ ਬਣੀ ਆ!
ਬਣ ਗਿਆ।
ਬਣ ਗਿਆ ਵੀ, ਲਓ ਰੱਬ ਦਾ ਨਾਮ ਇੱਥੇ।
ਵਾਹਿਗੁਰੂ।
ਬਣ ਗਿਆ, ਬਣ ਗਿਆ, ਬਣ ਗਿਆ। ਕਾਮਯਾਬ ਹੋ ਗਿਆ, ਕਾਮਯਾਬ। ਚੱਲ ਹੁਣ ਮੈਂ ਨਾ ਹੀ ਬਣ, ਮੇਰੇ ਜੋਗਾ ਇੱਕ ਬਣ ਗਿਆ, ਇੱਕ ਬਣ ਗਿਆ ਮੇਰੇ ਜੋਗਾ। ਸਵਾਦ ਦੇਖਣ ਨੂੰ ਬੁਰਕੀ ਬੁਰਕੀ ਲੈ ਲਿਓ ਸਾਰੇ ਜਣੇ। ਹਾਂ ਲਓ ਬਈ, ਫੁੱਲ ਕੇ ਐਨ ਚੀਜ਼ ਬਣੀ ਵੇ, ਮਾਲ ਪੂੜਾ ਬਣਿਆ ਕਿਤੇ।
ਆਟਾ ਤਾਂ
ਓਏ ਹੋਏ,
ਆਟਾ ਤਾਂ ਬਥੇਰਾ।
ਬਸ ਬਸ ਥਾਲਾ ਹੁਣ। ਆਹਾ, ਆਲੇ ਦੁਆਲੇ ਐਨ ਬਣ ਗਿਆ ਜਿੱਦਾਂ ਕਰੰਚੀ ਕਰੰਚੀ ਆ। ਇੱਥੇ ਕਰਿਓ ਬੁਰਸ਼ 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 ਕਰਿਓ।
ਲਾ ਲਈ ਐ। ਤਿਆਰੀ ਕਰ ਲਈ ਹੈ ਨਾ।
ਤੇ ਦੰਦ ਤਿੱਖੇ ਕਰ ਲਓ। ਇਹਦਾ ਹਿਲਾ ਦੇ, ਇਹਦੇ ਫਰਾਈ ਪੀਨ ਨੂੰ, ਜਿੱਦਾਂ ਅੰਡਾ ਅੰਡਾ ਨਹੀਂ ਬਣਾਈਦਾ ਹੁੰਦਾ, ਉਦਾਂ ਹਿਲਾ ਦੇ ਇਹਨੂੰ।
ਹਾਂ,
ਫਰਾਈ ਪੀਨ ਨੂੰ ਚੱਕ ਕੇ ਹਿਲਾ ਦੇ ਤਾਂ ਪੁੱਠਾ ਸਿੱਧਾ ਕਰ ਦੇ ਕੇ।
ਹਿਲਾਤਾ ਲੈ।
ਆਹ ਲੈ,
ਆਹ ਤਾਂ ਪਤਲਾ ਹੀ ਆ ਹੁਣ।
ਹਾਂ, ਆਹ ਚੀਜ਼ ਬਣੀ ਆ।
ਥੋੜਾ ਹੋਰ ਪਤਲਾ ਕਰ ਦੇ ਤੇ ਮਾੜਾ ਜਿਹਾ।
ਆਹਾ,
ਆਹ ਬਣਿਆ ਵਧੀਆ।
ਚੀਜ਼ ਬਣੀ ਜਾਂਦੀ ਆ, ਚੀਜ਼ ਇੱਕ ਕਿਸਮ ਦੀ। ਜਿੱਦਾਂ ਜਿੱਦਾਂ ਬਣੀ ਜਾਂਦੀ ਆ, ਉਦਾਂ ਉਦਾਂ ਭੁੱਖ ਲੱਗੀ ਜਾਂਦੀ, ਵਧੀ ਜਾਂਦੀ ਆ।
ਐਕਸਪੀਰੀਅੰਸ ਆਈ ਜਾਂਦਾ ਬਣਾਉਣੇ ਦਾ ਵੀ।
ਭੁੱਖ ਵੀ ਵਧੀ ਜਾਂਦੀ ਆ ਉਦਾਂ ਉਦਾਂ।
ਉਹ ਥੋੜਾ ਕਰੜਾ ਰਹਿ
ਫਿਰ ਇਦਾਂ ਕਰਿਓ, ਮੈਨੂੰ ਪਹਿਲਾਂ ਖਿਲਾ ਦਿਓ, ਮੈਂ ਖਾ ਕੇ ਤੁਹਾਨੂੰ ਦੱਸੂਗਾ ਹਨਾ ਕਿੱਦਾਂ ਸਵਾਦ,
ਆਹੋ।
ਟੇਸਟ ਕਿਦਾਂ ਦਾ ਹੈ?
ਟੇਸਟ ਕਿੱਦਾਂ। ਉਹ 'ਚ ਕੋਈ ਨਹੀਂ, ਉਹ ਠੰਡੀ ਹੋ ਜਾਣੀ ਆ।
ਜਦ ਤੋਂ ਬਣ
ਹਾਂ ਲੈ, ਇੱਕ ਇੱਕ ਫੀਤੇ ਦੇਖ, ਇੱਧਰ ਇੱਧਰ ਲੈ ਕੇ ਆਈ ਕੋਲ। ਬਿਨਾਂ ਤੇਲ ਤੋਂ ਆ, ਜਿੱਦਾਂ ਬਿਲਕੁਲ ਤੇਲ ਕੇ ਕੁਛ ਨਹੀਂ ਵਿੱਚ ਹੈਗਾ।
ਹੂੰ। ਮਾੜਾ ਜਿਹਾ ਹੀ ਐਵੇਂ।
ਕਿੰਨਾ ਸੋਹਣਾ ਹੋ।
ਹਾਂ, ਇਹ ਹੈਗੇ ਡਾਈਟ ਫ੍ਰੀ, ਕੀ ਕਹਿੰਦੇ।
ਬਸ ਲਾ ਦੇਵਾਂ।
ਲਾ ਦੇ, ਲਾ ਦੇ, ਚੱਕ ਦੇ, ਚੱਕ ਦੇ, ਚੱਕ ਦੇ।
ਆਹ ਬਣਿਆ ਨਾ ਪੂਰਾ ਪੂਰਾ।
ਐਨ ਫੁੱਲ। ਜਿੱਦਾਂ ਜਿੱਦਾਂ ਬਣੀ ਜਾਂਦੇ ਆ, ਨਾਲ ਦੀ ਨਾਲ ਐਕਸਪੀਰੀਅੰਸ ਹੋਏ।
ਆਹ ਬਣਿਆ। ਹੁਣ ਆ ਤੇਜ਼ ਕਰ ਦੇ ਗੈਸ।
ਇਹ ਹੁਣ ਮੱਦੀ ਹਲਵਾਈ ਵਾਲੇ ਬਣ ਰਹੇ ਆ। ਮੱਦੀ ਬੁੱਧੂ ਬੁੱਧੂ ਹਲਵਾਈ ਵਾਲੇ ਆ, ਇਹ ਬੁੱਧੂ ਵਾਲੇ। ਇਹ ਬੁੱਧੂ ਹਲਵਾਈ ਵਾਲੇ ਬਣ ਰਹੇ ਆ।
ਆ ਵੀ ਓਦਾਂ ਵਧੀਆ, ਏਦਾਂ ਪਹਿਲਾਂ ਥੋੜਾ ਥੋੜਾ ਨਾਲ ਦੀ ਨਾਲ ਏਦਾਂ ਪਾਈ ਜਾਵੇ। ਉਹ ਜੁੜੀ ਤਾਂ ਜਾਂਦਾ ਨਾਲ ਜਾ ਕੇ ਆਟਾ।
ਹੂੰ।
ਉਹ ਖਾਣਾ ਹੀ ਆ, ਚਾਹੇ ਪੰਜਾਬ ਦਾ ਨਕਸ਼ਾ ਬਣ ਜਾਵੇ ਹਨਾ।
ਆਹ ਜਿਹੜਾ ਮਰਜ਼ੀ ਬਣ ਜਾਵੇ ਕਹਿਣਾ।
ਇਹ ਤਾਂ ਊਂ ਗੋਲ ਆ।
ਨਹੀਂ ਹਾਂ ਤਾਂ ਗੋਲ ਆ।
ਹਮ।
ਬਸ ਕਹਿਣਾ ਲੱਦਣੇ ਥੋੜੇ ਜਿਹੇ ਔਖੇ ਆ ਇਹ।
ਹੂੰ।
ਪਾਲਟੀ ਦੇਣੇ।
ਨਹੀਂ, ਅੱਧ ਵੀ ਹੋ ਜਾਂਦੇ ਆ।
ਆ ਤੇ ਵੀ ਹੋ ਜਾਂਦੀ। ਖੜ ਜਾ, ਖੜ ਜਾ।
ਇਹ
ਇਹ ਪੋਲੇ ਕਰਕੇ ਨਾ।
ਹਾਂਜੀ।
ਲਓ,
ਆ ਲਓ ਜੀ।
ਵਾਹ, ਆ ਬਣਿਆ
ਪਾਲਟੀ ਵੱਜ ਗਈ ਹੁਣ।
ਆ ਬਣਿਆ ਵਧੀਆ ਅਸਲੀ। ਚਲੋ ਇਹ ਤਾਂ ਹੋ ਗਿਆ, ਮੈਂ ਸਾਉਣ ਮਹੀਨੇ ਬਣਾ ਲੈ ਪੂੜੇ ਖੀਰ।
ਉਹ ਸੋਹਣ ਮਹੀਨੇ ਪੂੜੇ ਬਣਾ ਲਏ। ਉਹ ਸਵਾਦ ਆ, ਨਾਲ ਦੀ ਨਾਲ ਆਪਾਂ ਸਵਾਦ ਵੀ ਦੇਖੀ ਜਾਂਦੇ ਆ।
ਟੇਸਟ ਦੇਖਣਾ ਜ਼ਰੂਰੀ ਆ।
ਉਹ ਵਿੱਚੋਂ ਕੰਨੀ ਜਿਹੀ ਤੋੜ ਕੇ ਦੇਖੀ ਚਲੋ।
ਲਓ ਜੀ, ਆਹ ਬਣਿਆ ਕਹਿਣਾ ਐਨ ਪੂਰਾ।
ਬਸ ਬਸ ਬਸ, ਇੰਨਾ ਸਹੀ ਆ। ਫਿਰ ਨਹੀਂ ਤਾਂ ਦੂਜਾ ਬਣਾ ਦੇਣਾ, ਕੀ ਉਹ ਬਣਾਉਂਦੇ ਰੋਟ, ਰੋਟ ਬਣਾਉਂਦੇ ਤੇ ਰੋਟ ਬਣਾ ਦੇਣਾ। ਤੇ
ਹੋ ਗਿਆ, ਬਸ ਰੱਖ ਦੇ।
ਹਲਕੀ ਹਲਕੀ ਆਂਚ ਤੇ ਬਣੇਗਾ ਜੀ, ਹਲਕੀ ਹਲਕੀ ਆਂਚ ਤੇ,
ਉਹ ਨਿਕਲ ਜਾਣਾ ਇਹਦੇ ਨਾਲ ਜੋੜ ਲੈਂਦੇ।
ਹਲਕੀ ਹਲਕੀ ਆਂਚ ਤੇ ਬਣਾਓ ਇਹਨੂੰ।
ਹੁਣ ਨਾ ਹਲਾਈ।
ਆ ਘੱਟ ਤੇ ਸਹੀ ਆ।
ਘੱਟ ਤੇ ਫਿਰ ਅੜ ਜਾਣਾ ਵਿੱਚੋਂ।
ਹੂੰ।
ਆਟਾ ਕੱਚਾ ਨਹੀਂ ਰਹਿਣਾ।
ਇਹ ਤਾਂ ਹੈ।
ਆਪਾਂ ਇਦਾਂ ਬਣਾਉਣੇ ਵੀ ਜਿਹੜਾ ਨੁਕਸਾਨ ਵੀ ਨਾ ਹੋਵੇ ਖਾ ਕੇ।
ਕਹਿੰਦੇ ਆ ਨਾ ਦੇਖਣਾ,
ਗਾਹਾਂ ਦੀ ਗਾਹਾਂ ਬੰਦੇ ਨੂੰ ਦੂਜਾ ਆਉਂਦਾ ਹੀ ਰਹਿੰਦੀ ਆ।
ਐਕਸਪੀਰੀਅੰਸ ਆਈ ਜਾਂਦਾ।
ਹਾਂ,
ਤਜਰਬਾ ਆ ਜਾਂਦਾ।
ਤਜਰਬਾ ਆ ਜਾਂਦਾ ਹੈ।
ਤਜਰਬਾ ਆ ਜਾਂਦਾ।
ਹੁਣ ਪਹਿਲਾਂ ਕਿੱਦਾਂ ਦਾ ਸੀਗਾ, ਦੂਜਾ ਕਿੱਦਾਂ ਦਾ ਸੀ।
ਆਪਾਂ ਬਣਾਏ ਵੀ ਪਹਿਲੀ ਵਾਰ ਹੀ ਆ, ਮੈਂ ਤਾਂ
ਪਹਿਲਾਂ ਕਿੱਦਾਂ ਦਾ ਸੀ, ਦੂਜਾ ਕਿੱਦਾਂ ਦਾ ਸੀ, ਤੀਜਾ ਦੇਖ ਕਿੰਨਾ ਸ਼ਕੱਤ ਬਣਿਆ।
ਹੂੰ।
ਪਹਿਲੀ ਵਾਰ ਹੀ ਬਣਾਏ ਆ।
ਹੈਂ, ਸ਼ਕੱਤ ਚੀਜ਼ ਬਣੀ ਕਿ ਨਹੀਂ ਬਣੀ?
ਹੁਣ ਬਣਿਆ ਐਨ ਪ੍ਰੋਪਰ ਕਹਿਣਾ।
ਕਿਹੜਾ ਕਦੇ ਬਣਾਏ ਸੀ। ਖੀਰ ਤਾਂ ਚੱਲ ਬਣਾ ਲਈਦੀ ਆ ਬਹੁਤ।
ਇਹ ਹੌਲੀ ਹੌਲੀ ਤੱਕ ਆਉਂਦੀ ਆ।
ਆਹ ਨਹੀਂ ਸੀ ਬਣਾਏ।
ਹੂੰ।
ਹੁਣ ਲੋਕਾਂ ਨੇ ਸੱਦਣ ਲੱਗ ਪੈਣਾ, ਬੀਬੀ ਮਾਲ ਪੂੜਿਆਂ ਵਾਲੀ, ਮਾਲ ਪੂੜਿਆਂ ਵਾਲੀ ਬੀਬੀ। ਜਿਹੜਾ ਮੈਂ ਕਿਸੇ ਨੇ ਕਹਿਣਾ ਮਾਲ ਪੂੜੇ ਬਣਾਉਣੇ, ਉਹਨੂੰ ਪੁੱਛ ਕੇ ਆਓ ਵੀ ਕਿੱਦਾਂ ਬਣਾਉਂਦੀ ਹੁੰਦੀ ਆ, ਹਨਾ।
ਪਹਿਲੀ ਵਾਰੀ ਬਣਾਏ।
ਪਹਿਲੀ ਵਾਰੀ ਬਣਾਈ ਕਹਿਣਾ।
ਮੈਂ ਕਹਿੰਦੀ ਜੇ ਘੇ ਪਾਵੇ ਫਿਰ ਜ਼ਿਆਦੇ ਪਤਲੇ ਹੁੰਦੇ ਜੇ ਹੁੰਦੇ ਹੋਣੇ ਹੈ। ਘੇ ਵੀ ਪਵਾਈ ਲੈਂਦੇ ਲੋਕੀ।
ਹੂੰ।
ਹਾਂ, ਆਹ ਵਧੀਆ। ਚੱਲ,
ਲਓ ਜੀ।
ਨਵਾਂ ਤਰੀਕਾ।
ਇਹ ਹਲਵਾਈ ਲੱਗਣਾ ਪੈਂਦਾ ਫੇਰ।
ਬਸ ਬਸ, ਮੋਟਾ ਨਾ ਕਰ ਇਹਨੂੰ।
ਇਹ ਫਿਰ ਹਲਵਾਈ ਨੂੰ ਆਪ ਚ ਹਥਿਆਰ ਚੱਕਣੇ ਪਏ ਆ।
ਤੁਹਾਡੇ ਕੋਲੋਂ ਗੱਲ ਬਣ ਨਹੀਂ ਰਹੀ ਸੀ।
ਮੈਂ ਜ਼ਿਆਦਾ ਦੇਖੀ ਜਾਂਦਾ ਵੀ ਕੱਲ ਨੂੰ ਕਾਹਨੂੰ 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 ਹੁੰਦਾ ਬਸ। ਮੈਨੂੰ ਫਿਰ ਕਾਰੀਗਰ ਬੰਦੇ ਤੋਂ ਫਿਰ ਰਹਿ ਨਹੀਂ ਹੁੰਦਾ।
ਆਪ ਹੀ ਮੈਦਾਨ 'ਚ ਉਤਰਨਾ ਪੈਂਦਾ ਕਹਿਣਾ।
ਓ ਇਹ ਮੈਂ ਕੀਤਾ ਆਪਣੇ ਉਸਤਾਦ ਮੱਦੀ ਹਲਵਾਈ ਨੂੰ ਯਾਦ, ਉੱਤਰ ਗਿਆ ਮੈਦਾਨ ਦੇ ਵਿੱਚ। ਮੈਂ ਕਿਹਾ ਦੇਖੀ ਚੱਲੋ।
ਮਾਸੀ ਨੇ ਕਹਿਣਾ ਫੇਰ ਵੀ।
ਇਹ ਐਨ ਨਿਕਲਿਆ ਫੁੱਲ ਕੇ।
ਹੈਂ।
ਇਹ ਫੁੱਲਿਆ ਪੂਰਾ।
ਅਗਲੀ ਵਾਰ ਨੂੰ ਬਣਾਵਾਂਗੇ, ਪੱਤੇ ਲਿਆਵਾਂਗੇ ਉਹ ਤੂਤ ਦੇ ਤੋੜ ਕੇ ਉੱਥੋਂ ਮਾਰਕੀਟ ਤੋਂ।
ਹੂੰ।
ਉਹ ਬਹੁਤ ਵਧੀਆ ਵੱਡੇ ਵੱਡੇ ਪੱਤਿਆਂ ਨਾਲ ਬਣਾਉਂਦੇ ਹੁੰਦੇ। ਅਸਲੀ ਅਸਲੀ ਫੇਰ ਅਸਲੀ ਬਣਾਵਾਂਗੇ ਉਦਣ ਨੂੰ।
ਅੱਜ ਦਾ ਹੀ ਟੈਸਟਿੰਗ ਚੱਲਦੀ ਹੈ।
ਟੇਸਟਿੰਗ ਅੱਜ ਦਾ ਟੇਸਟਿੰਗ ਨਾਲੇ ਇਹਦਾ ਵੱਡਾ ਥੋੜਾ ਜਿਹਾ ਵੱਡਾ ਲਿਆਵਾਂਗੇ, ਵੱਡਾ ਹੋਵੇ ਹਨਾ।
ਹਾਂ, ਫਰਾਈ ਪੈਨ ਥੋੜਾ ਜਿਹਾ ਵੱਡਾ। ਹੂੰ, ਇਹ ਛੋਟਾ ਹੈ।
ਛੋਟਾ ਹੋਏ ਤਾਂ। ਚੱਲ ਟਾਈਮ ਪਾਸ ਕਰ ਗਿਆ।
ਹੂੰ।
ਇਹਦਾ ਵਾਲ ਪੂੜੇ ਦੇ ਬੱਚੇ ਬਣ ਰਹੇ ਵਾਲ ਪੂੜੇ ਦੇ।
ਨਹੀਂ, ਹੁਣ ਇਦਾਂ ਦੇ ਹੀ ਬਣਾਉਂਦੇ ਹਲਵਾਈ ਛੋਟੇ ਛੋਟੇ।
ਇਹਦਾ ਕਹਿਣਾ ਹਜੇ ਪਰਵੇ ਹੀ ਚੱਲਦਾ ਹੈ।
ਹੂੰ। ਆ ਸ਼ਹਿਰਾਂ 'ਚ ਤਾਂ ਹੁਣ ਇਦਾਂ ਦੇ ਦਿੰਦੇ ਉਹ।
ਹੂੰ।
ਆਹ ਰੁਕ ਜਾ, ਕੜਾਹੀ ਨਾ ਡਿੱਗ ਜਾਵੇ।
ਹੂੰ।
ਆ ਹੋ ਗਿਆ।
ਉਹਨੂੰ ਵੀ ਭੁੱਖ ਲੱਗ ਗਈ, ਉਧਰੋਂ ਮਹਿਕ ਆ ਗਿਆ ਹਨਾ।
ਤਾਂ ਹੀ ਉੱਠ ਕੇ ਆ ਕੇ ਪੁੱਛਦਾ, ਕਹਿੰਦਾ ਬਣੇ ਨਹੀਂ ਹਜੇ।
ਮਾਲ ਪੂੜੇ ਖੀਰ, ਮਾਲ ਪੂੜੇ ਖੀਰ ਲੈ, ਮਾਲ ਪੂੜੇ ਲੈ, ਖੀਰ ਲੈ, ਮਾਲ ਪੂੜੇ ਲੈ, ਅੱਧੇ ਲੈ ਕੋ ਪੂਰੇ ਲੈ। ਮੀਂਹ ਪਵੇ, ਮੀਂਹ ਆ ਜਾਵੇ ਨਾ ਕਿ ਫਿਰ ਨਜ਼ਾਰਾ ਹੀ ਆ ਜਾਊਗਾ ਇੱਕ ਵਾਰੀ।
ਸਹੀ ਗੱਲ ਆ।
ਹੈਂ, ਧੁੱਪੇ ਬਹੁਤ ਆ ਕੱਲ ਸੀਗਾ ਦਿਨ।
ਸ਼ਾਨ ਰੁਕ।
ਸ਼ਾਨ ਦੇਖ ਰਿਹਾ।
ਹਾਂ।
ਜੇ ਮੀਂਹ ਨਾ ਆਇਆ ਤਾਂ ਅੰਦਰ ਬਾਥਰੂਮ ਟੱਬ ਦੇ ਵਿੱਚ ਬਹਿ ਕੇ ਉੱਪਰ ਫਵਾਰਾ ਛੱਡ ਕੇ ਖਾ ਲਵੇ ਨਾ ਥੱਲੇ ਬਹਿ ਕੇ।
ਮੀਂਹ ਪੈਂਦਾ ਕਹਿੰਦਾ।
ਕਿਹੜਾ ਮੀਂਹ ਦੇ ਵਿੱਚ ਖਾ। ਮਹਿਕ ਆ ਰਿਹਾ ਪੂਰਾ, ਮਹਿਕ ਮਹਿਕ ਮਹਿਕ। ਜਿੱਦਾਂ ਜਿੱਦਾਂ ਤਿਆਰ ਹੋਈ ਜਾਂਦੇ ਆ, ਆ ਕੇ ਕੋਲ ਖੜੀ ਜਾਂਦੇ ਆ ਗੈਸ ਦੇ, ਹੈਂ ਬਣਦੇ ਦੇਖੀ ਜਾਂਦੇ ਚੁੱਲ੍ਹੇ ਕੋਲ ਖੜ ਕੇ। ਆਹਾਹਾਹਾ। ਮਹਲ ਪੂੜਾ, ਮਹਲ ਪੂੜਾ, ਮਾਲਾਂ ਵਾਲਾ ਪੂੜਾ। ਫੁੱਲ ਫੁੱਲ ਕੇ ਨਿਕਲਦੇ ਆ ਬਾਹਰ, ਲੈਂਦੇ ਆ ਹਨਾ ਪੀਤੇ।
ਸਹੀ ਗੱਲ ਆ।
ਭੁੱਖ ਜਿੰਨੀ ਭੁੱਖ ਲੱਗੀ ਆ ਉਹਨੇ ਫੁੱਲਦੇ ਆ।
ਟੱਪਦੇ ਆ ਕਹਿੰਦਾ ਵਿੱਚ।
ਕਹਿੰਦੇ ਖਾ ਲਓ, ਖਾ ਲਓ ਸਾਨੂੰ।
ਇਹ ਛਾਲਾਂ ਮਾਰਦੇ।
ਆਹਾਹਾ।
ਗਰਮ ਗਰਮ ਹੱਥਾਂ 'ਚ ਫੜ ਲਓ। ਸ਼ਾਨ ਨੂੰ ਕਹਿ ਕੌਲੀਆਂ 'ਚ ਖੀਰ ਪਾ।
ਖੀਰ ਕੌਲੀ ਨਹੀਂ, ਖੀਰ ਕੌਲੀ। ਆਹੋ, ਜਾ ਕੇ ਉੱਧਰ ਸੜਕ ਤੇ ਬਹਿ ਜਾਓ ਜਾ ਕੇ।
ਲਾਈਨਾਂ 'ਚ ਬੈਠੋ ਕਹਿੰਦਾ।
ਲੱਗਾ ਲੱਗਾ ਆ।
ਲੈ ਚਲੋ।
ਲੈ, ਹੋ ਗਿਆ, ਖੋਲਿਆ ਗੈਸ।
ਇਹ ਤਾਂ ਬਣ ਗਿਆ।
ਆਟਾ ਸੀ ਪੱਕ ਗਿਆ।
ਘੋਲ ਦੇ ਪੂਰੇ ਦੀ ਸਮਾਪਤੀ ਆ, ਹੁਣ ਐਂਡ ਵਾਲਾ ਆ।
ਇੰਡਾ ਹੁਣ ਬਣਿਆ ਵਧੀਆ ਕਹਿਣਾ ਐਨ ਪੂਰਾ।
ਵਧੀਆ ਐਂਡ ਵਾਲਾ ਫਿਰ ਵਧੀਆ ਬਣਦਾ ਹੁੰਦਾ। ਤੇ ਹੁਣ ਫਿਰ ਤੁਹਾਨੂੰ ਬਾਅਦ ਚ ਖਾ ਕੇ ਪਲੇਟਾਂ 'ਚ ਪਾ ਕੇ ਫਿਰ ਦਿਖਾਉਂਦੇ ਆ ਕਿੱਦਾਂ ਬਣੇ ਆ ਹਨਾ। ਐਡਾ ਐਂਡ ਤੇ ਖੁਰਚਣਾ ਚੱਕ ਲਿਆ, ਓਡਾ ਮਾਲ ਪੂੜਾ ਨਹੀਂ ਹੈਗਾ।
ਆਖਰੀ ਮਾਲ ਪੂਰਾ ਇੱਕ।
ਆ ਮਾਲ ਪੂੜਾ ਐਡਾ ਗਿਆ ਖੁਰਚਣਾ, ਉਹ ਇਹ ਦਿੱਲੀ ਤੋਂ ਬੰਬੇ ਨੂੰ ਸੜਕ ਜਾਂਦੀ ਸੀ ਐਡਾ।
ਚਲ ਆ ਚੱਕ ਭਾਂਡੇ ਧੋ ਲਵਾਂ। ਹਾਂ, ਚੱਕ ਲਵੋ ਹੁਣ।
ਇਹ ਬੁੱਧੂ ਹਲਵਾਈ ਤੋਂ ਭਾਂਡੇ ਮੰਗਾਉਣੇ ਇੰਡੀਆ ਤੋਂ ਹਨਾ। ਉਹ ਕਹਿੰਦਾ ਭਾਂਡੇ ਕੜਾਈਆਂ ਕੜੂਈਆਂ ਭੇਜਦੇ, ਹੁਣ ਅਸੀਂ ਮਾਲ ਪੂੜੇ ਦਾ ਬਣਾਇਆ ਕਰਨੇ ਆ। ਤਿਆਰ ਕਰਦਾ
ਹੂੰ।
ਹੁਣ ਇਹ ਵੱਡੇ ਖੁਰਚਣੇ ਨਾਲ ਬਣਾਇਆ ਜਾਊ।
ਹੋ ਗਿਆ।
ਬਸ ਬਸ,
ਬੰਦ ਕਰ ਦੇ ਗੈਸ।
ਮੈਂ ਰਾੜ ਕੇ ਬਣਾਉਣਾ ਪੂਰਾ ਐਨ। ਲਿਆ ਵੇ ਚੱਕ ਆ, ਖੋਲ ਆ ਢੱਕਣ ਠੀਕ ਹੈ।
ਲਓ ਜੀ।
ਤੇ ਆਹ ਲਓ, ਮੈਂ ਆਪਾਂ ਹੁਣ ਛਾਬੇ 'ਚ ਰੱਖਤੇ ਆ। ਹੁਣ ਇਹਨਾਂ ਨੂੰ ਢੱਕ ਦੇਣਾ, ਇਹਨਾਂ ਨੇ ਐਨ ਮਲਾਈ ਵਰਗੇ ਮੁਲਾਇਮ ਬਣ ਜਾਣਾ।
ਪੋਲੇ ਹੋ ਜਾਣਾ।
ਤੇ ਫੇਰ ਆਪਾਂ ਕਰਦੇ ਹਾਂ ਸਵਾਦ ਹੁਣ।
ਫਿਰ ਟੇਸਟ ਦੱਸਦੇ ਆ ਕਿੱਦਾਂ ਦਾ।
ਲਓ ਵੀ ਸ਼ਾਨ ਨੇ ਲਿਆ ਕੇ ਪਲੇਟਾਂ ਦਿੱਤੀਆਂ ਰੱਖ। ਹੈਂ, ਆਹ ਤਾਂ ਚੱਕਦੇ ਪੇਪਰ ਚੱਕਦੇ ਕਪਿਓ। ਆਹ ਲਓ ਵੀ ਖੀਰ ਆ ਗਈ। ਹੈਂ, ਖੀਰ ਦੀਆਂ ਕੌਲੀਆਂ ਆ ਗਈਆਂ ਆ।
ਠੀਕ ਆ ਗਈ ਆ।
ਠੀਕ ਹੈ।
ਤੇ
ਹੋਰ ਇਹ ਇੱਕੋ ਇੱਕ ਖਾਣ ਨੂੰ ਹੁੰਦਾ ਆ।
ਬਸ ਇਹਦੇ ਕੀ, ਬਸ ਕਹਿੰਦਾ ਇੰਨੇ ਕੀ ਬਣਾਏ ਆ। ਉਧਰ ਵਾਲਾ ਸਾਰਾ ਦੁਪਹਿਰਾ ਲੱਗ ਗਿਆ ਬਣਾਉਣ ਨੂੰ। ਹੈ ਸ਼ਾਨ, ਇਹ ਕਹਿੰਦਾ ਬਸ ਇੰਨੇ ਕੀ ਬਣਾਏ ਆ। ਇਹ ਬੰਦੇ ਦਾ ਵੀ ਹੱਦ ਬੰਦਾ ਹੱਦ ਹੈ। ਓਹੋ,
ਚੱਲ ਲੈ ਲਾ।
ਰੱਖੋ ਭਾਜੀ।
ਆ ਲਓ ਵੀ ਖੀਰ ਤੇ ਮਾਲ ਪੂੜੇ ਤਿਆਰ ਆ। ਤੇ ਹੁਣ ਤੁਹਾਨੂੰ ਖਾ ਕੇ ਦੱਸਦੇ ਇਹਨਾਂ ਦਾ ਸਵਾਦ।
ਉਹ ਪੱਖਾ ਲਾ ਲੈਣਾ ਤੇ ਦੂਜਾ।
ਟੇਸਟ ਦੇਖਦੇ ਆ ਹੁਣ ਇਹਦਾ।
ਟੇਸਟ ਦੇਖਦੇ ਆ ਹੁਣ ਇਹਨਾਂ ਦਾ ਖੀਰ ਤੇ
ਖਾ ਲਓ।
ਇਹ ਹਾਂਜੀ,
ਮਾਲ ਪੂੜੇ। ਓਏ ਹੋਏ ਸ਼ਾਨ ਕਿੱਦਾਂ ਬਈ? ਹੈਂ,
ਕਿਹਦਾ ਗੱਲ
ਸਵਾਦ ਆ ਹੈ।
ਘੈਂਟ ਹੈ ਨਾ।
ਹੁਣ ਪਹਿਲੀ ਕੀ ਬਾਈਟ ਲਊ, ਬਾਈਟ ਲੈ, ਪਹਿਲੀ ਬਾਈਟ ਲਈ ਜਾਊਗੀ ਵੀ ਖੀਰ ਦੇ ਨਾਲ।
ਫਸਟ ਬਾਈਟ।
ਸੱਚੀ ਸਵਾਦ ਆ।
ਆਹਾ,
ਬਹੁਤ ਸਵਾਦ।
ਲਓ ਜੀ,
ਓਏ ਜਮਾ ਹੀ ਆਨੰਦ ਆ ਗਿਆ,
ਆਨੰਦ ਆ ਗਿਆ।
ਮੰਜੇ ਤੇ ਬਹਿ ਕੇ ਜ਼ਿਆਦਾ ਵਧੀਆ ਲੱਗਦਾ।
ਆਨੰਦ ਆ ਗਿਆ। ਉਧਰ ਮੰਜੇ ਤੇ ਬਹਿ ਕੇ ਖਾਣ ਲੱਗੀ ਉਹ ਦੇਖ ਇੱਧਰ।
ਇਹ ਮੰਜੇ ਤੇ ਬਹਿ ਕੇ ਇੰਡੀਆ ਵਾਲੀ ਫੀਲ ਆਉਂਦੀ ਹੈ।
ਇੰਡੀਆ ਮੰਜੇ ਤੇ ਬਹਿ ਕੇ ਖਾਈਏ।
ਇਹ ਤਾਂ ਹੈ। ਨਾਲ ਫਿਲਮ ਚੱਲ ਰਹੀ ਆ।
ਚਲੋ।
ਆ ਵੀ ਹੁਣ ਪੀਤਾ ਖਾ ਕੇ ਦੱਸੂਗਾ। ਹੈ ਪੀਤੇ,
ਹਾਂ, ਟੇਸਟ ਕਰਦੇ
ਹੁਣ ਤੂੰ ਦੱਸ।
ਤੂੰ ਦੱਸ ਕਿੱਦਾਂ
ਓਏ ਹੋਏ ਓਏ ਹੋਏ ਓਏ ਹੋਏ, ਕਿੱਦਾਂ ਕਹਿੰਦੇ ਸੀ? ਓਏ ਹੋਏ ਹੋਏ।
ਸਵਾਦ ਆ? ਹੂੰ।
ਕਹਿੰਦੇ ਪ੍ਰੋਪਰ ਹੈ ਇਹਦਾ, ਮਿੱਠਾ ਮੁੱਠਾ ਕਹਿ ਰਹੀ ਹੈ ਜਾਂ ਜ਼ਿਆਦਾ ਮਿੱਠਾ ਵੀ ਨਹੀਂ ਲੱਗਦਾ।
ਹਾਂ ਹਾਂ, ਸ਼ੂਗਰ ਫ੍ਰੀ ਆ।
ਏਦਾਂ ਨਹੀਂ ਵੇ ਜ਼ਿਆਦਾ ਆ।
ਹੈਂ, ਸ਼ੂਗਰ ਫ੍ਰੀ ਆ,
ਤਾਂ ਹੀ ਬਣਾਏ ਸ਼ੂਗਰ ਫ੍ਰੀ।
ਸ਼ੂਗਰ ਫ੍ਰੀ ਵਾਲਾ।
ਹੁਣ ਸਾਡੇ ਮਿੱਠਾ ਬੰਦ ਆ, ਕੀ ਕਰੀਏ।
<laughs>
ਮੈਂ ਹੋਵਾਂ ਨਾ ਹੋਵਾਂ, ਮੇਰਾ ਕੀ ਭਰੋਸਾ? ਨਾਲੇ ਇਹਨਾਂ ਦਾ ਵੀ ਕੀ ਪਤਾ ਭਰੋਸੇ ਜੋਗਾ ਛੱਡਣੀ ਹੈ ਕਿ ਨਹੀਂ। ਬਸ ਮੇਰੇ ਮੁੰਡੇ ਨੂੰ ਸਾਂਭਣ ਵਾਲੀ ਕੋਈ ਕੁੜੀ ਆ ਜਾਵੇ।
ਇੱਕ ਆਪਾਂ ਲਿਆਂਦਾ ਪੱਖਾ, ਜਿਹੜੇ ਇੱਥੇ ਤੇ ਪੱਖਿਆਂ ਦੀ ਜਿੱਦਾਂ ਨਾ ਪਲੱਗ ਇੱਕ ਇੱਕ ਆ, ਜਿੱਦਾਂ ਉੱਪਰ ਲਾਉਣ ਨੂੰ, ਦੂਜਾ ਹੈ ਨਹੀਂ, ਜਿੱਦਾਂ ਪੱਖਾ ਲਾਉਣ ਨੂੰ ਤਾਰਾਂ ਤੂਰਾਂ ਬਾਹਰ ਪਾਉਣੀਆਂ ਪੈਂਦੀਆਂ।
ਹਾਂਜੀ।
ਇਸ ਕਰਕੇ ਫਿਰ ਅਸੀਂ ਆਹ ਪੱਖਾ ਲਿਆਂਦਾ ਤੇ ਠੀਕ ਹੀ ਆ, ਸਸਤਾ ਹੀ ਮਿਲ ਗਿਆ, ਬਹੁਤਾ ਮਹਿੰਗਾ ਨਹੀਂ ਹੈਗਾ। ਤੇ ਇਹਦੇ ਵਿੱਚੇ ਹੀ ਲਾਈਟ ਆ ਨਾਲੇ।
ਹੂੰ।
ਤੇ ਠੀਕ ਆ, ਬਾਕੀ ਲਾਈਟਾਂ ਲੂਟਾਂ ਕਈ ਤਰ੍ਹਾਂ ਦੀਆਂ, ਆਪਾਂ ਲਾਈਟ ਦਾ ਕੰਮ ਜਾਣੀ ਕਿ ਲਾਈਟਾਂ ਲੂਟਾਂ ਵਧੀਆ ਆ ਵਿੱਚ। ਤੇ
60 ਸੈਂਟੀਮੀਟਰ ਹੈ ਚੌੜਾ ਇਹ।
ਹਾਂ, 60 ਸੈਂਟੀਮੀਟਰ ਆ। ਬਾਕੀ ਐਨ ਪੂਰਾ ਠੰਡਾ ਕਰ ਦਿੰਦਾ ਹਾਲਾ, ਵਧੀਆ ਹਵਾ ਬਹੁਤ ਮਾਰਦੇ ਆ ਜਿੱਦਾਂ।
ਹੂੰ।
ਤੇ ਬਾਕੀ ਫੰਕਸ਼ਨ ਫੰਕਸ਼ਨ ਕਈ ਆ, ਲੈਡ ਮੇਨ ਆ ਚ ਲਾਈਟ ਲੈਡ ਹੈਗੀਆਂ ਜਿੱਦਾਂ, ਨਹੀਂ ਤਾਂ ਬਲਬ ਬੁਲਬ ਸੜੀ ਜਾਂਦੇ ਰਹਿੰਦੇ ਸੀਗੇ, ਲੈਡ ਲਾਈਟਾਂ ਆ।
ਹੂੰ। ਇਹ ਗੱਲ ਤਾਂ ਹੈ।
ਤੇ ਵਧੀਆ ਚੀਜ਼ ਆ। ਤੇ ਅਸੀਂ ਫਿੱਟ ਤਾਂ ਕਰ ਲਿਆ, ਦੇਖੋ ਤੁਹਾਨੂੰ ਦਿਖਾਲਦੇ ਆ। ਆਹ ਉੱਪਰ ਮਾਰ ਉੱਪਰ ਤੇ ਲਾਈਟਾਂ ਵਧੀਆ ਆ। ਆਹ ਜਗਾ ਕੇ ਪੱਖਾ ਵੀ ਚਲਾ ਕੇ, ਪੱਖੇ ਦੀ ਵੀ ਇਹਦੀ ਵੀ ਦੂਜੀ ਕਰ, ਪੱਖਾ ਵਿੱਚ ਹਵਾ ਮਾਰਦਾ ਪੂਰੀ, ਐਨ ਪੂਰੀ ਹਵਾ ਮਾਰਦਾ।
ਵਿੱਚ ਪੱਖਾ ਆ।
ਬਾਕੀ ਲਾਈਟਾਂ ਦੇ ਵੀ ਰੰਗ ਰੁੰਗ ਵੀ ਬਦਲਦੇ ਆ ਵਿੱਚ, ਤੇ ਕਈ ਤਰ੍ਹਾਂ ਦੀਆਂ ਰੰਗ ਬਦਲ ਜਾਂਦੇ ਆ, ਜਿੱਦਾਂ ਜੇ ਉਹ ਘੱਟ ਕਰ ਲਓ, ਡਿਮ ਕਰ ਲਓ, ਲੋ ਕਰ ਲਓ, ਪੀਲੀ ਕਰ ਲਓ, ਹਰੀ ਕਰ ਲਓ, ਲਾਲ ਕਰ ਲਓ, ਯਾਨੀ ਕਿ ਲਾਈਟਾਂ ਸਾਰੇ ਤਰ੍ਹਾਂ ਦੀਆਂ ਹੁੰਦੀਆਂ, ਯਾਨੀ ਕਿ ਲਾਈਟਾਂ ਲੂਟਾਂ ਬਦਲ ਜਾਂਦੀਆਂ।
ਹੂੰ। ਇਹ ਤਾਂ ਹੁਣ ਪੀਲੀ ਹੋ ਗਈ ਆ।
ਕਾਫੀ ਵਧੀਆ ਚੀਜ਼ ਆ।
ਲਓ ਜੀ।
ਤੇ ਰੁਪਈਆ ਤਾਂ 100 ਦੇ ਤਕਰੀਬ ਲੱਗ ਗਿਆ, ਪਰ ਚੀਜ਼ ਆ ਆਪਾਂ ਹਵਾ ਬਹੁਤ ਆ ਪੱਖੇ ਦੀ। ਇੱਕ ਭਾਰ ਹੈ ਨਹੀਂ ਇਹਦਾ, ਜਿੱਦਾਂ ਆਪਾਂ ਕੋਈ ਇਹ ਛੱਤਾਂ ਜਿੰਨਾ ਖੋਖਲੀਆਂ ਹੁੰਦੀਆਂ ਛੱਤਾਂ, ਤੇ ਉਹ ਦੂਜੀ ਆਪਣੇ ਏਰੀਆ ਵਾਲੇ ਦਾ ਸਾਲੇ ਜਿੱਦਾਂ ਜ਼ੋਰ ਮਾਰਦੇ ਆ ਡਿੱਗਣੇ ਦਾ ਡਰ ਰਹਿੰਦਾ।
ਹਾਂਜੀ। ਹਲਕਾ ਆ। ਹਾਂਜੀ।
ਇਹਦੇ ਵਿੱਚ ਕੁਛ ਨਹੀਂ, 2.5 2 ਕਿਲੋ ਭਾਰ ਆ ਸਾਰਾ।
ਹੂੰ, ਇਹ ਤਾਂ ਹੈ।
ਤੇ ਵਧੀਆ ਚੀਜ਼ ਆ। ਤੇ
ਨਾਲੇ ਉਹਨਾਂ ਲਾਈਟਾਂ 'ਚ ਲੱਗ ਜਾਂਦਾ ਆ।
ਨਾਲੇ ਲਾਈਟਾਂ ਦੇ ਉਹਦੇ ਵਿੱਚ ਹੀ ਲੱਗ ਜਾਂਦਾ। ਤੇ ਨਾਲ ਰਿਮੋਟ ਆ ਇਹਦੇ, ਰਿਮੋਟ ਤੋਂ ਜਿੱਦਾਂ ਮਰਜ਼ੀ ਸਪੀਡ ਕਰੀ ਚੱਲੋ ਇਹਦੀ, ਲਾਈਟਾਂ ਉੱਪਰ ਵੱਧ ਘੱਟ ਕਰ ਲਓ, ਜਿੱਦਾਂ ਹੁਣ ਲੈ ਇਹ ਤੋਂ ਜਿੱਦਾਂ ਮਰਜ਼ੀ ਘੁੰਮਦੀ ਕਰ ਲਓ, ਦੂਜੀ ਕਰ ਲਓ।
ਹੂੰ। ਨਾਲ ਰਿਮੋਟ ਵੀ ਆ।
ਹੋਰ ਸਾਰੇ ਤਰ੍ਹਾਂ ਦੀਆਂ ਲਾਈਟਾਂ ਹੋ ਜਾਂਦੀਆਂ, ਜਿੱਦਾਂ ਮਰਜ਼ੀ ਘੁੰਮਦੀ ਕਰ ਲਓ, ਹਰੀ ਰੰਗ ਬਰੰਗੀ ਸਾਰੀਆਂ ਹੋ ਜਾਂਦੀਆਂ ਲਾਈਟਾਂ ਲੂਟਾਂ।
ਹੂੰ, ਇਹ ਗੱਲ ਤਾਂ ਹੈ। ਰੰਗ ਬਰੰਗੀਆਂ ਲਾਈਟਾਂ ਵਿੱਚ। ਲਓ ਜੀ।
ਵਧੀਆ ਚੀਜ਼ ਆ।
ਬਹੁਤ ਵਧੀਆ।
ਆਪਾਂ ਹਵਾ ਦਾ ਕਰਕੇ ਸੀ, ਹਵਾ ਪੂਰੀ ਦਿੰਦਾ ਹੈ।
ਹਵਾ ਪੂਰੀ ਦਿੰਦੇ ਆ। ਹੂੰ।
ਤੜਕੇ ਨੂੰ ਬੰਦ ਕਰਨਾ ਪੈ ਜਾਂਦਾ।
ਇਹ ਗੱਲ ਤਾਂ ਹੈ।
ਸਪੀਡਾਂ ਉੱਦਾਂ ਇਹਦੀਆਂ ਦੋ ਤਿੰਨ ਸਪੀਡਾਂ, ਤਿੰਨ ਸਪੀਡਾਂ ਆ ਜਿੱਦਾਂ।
ਹੂੰ।
ਤੇ ਬਾਕੀ ਪੁੱਠਾ ਵੀ ਘੁੰਮ ਪੈਂਦਾ, ਜਿੱਦਾਂ ਥੱਲੇ ਉੱਪਰ ਨੂੰ ਵੀ ਮਾਰ ਲਾ ਪੈਂਦਾ ਹਵਾ ਜੇ।
ਇਹ ਉਹਦਾ ਰਿਵਰਸ ਵੀ ਚੱਲਦਾ ਹੈ। ਹਾਂ, ਥੱਲੇ ਹਵਾ ਖਿੱਚ ਕੇ ਉੱਪਰ ਨੂੰ ਹੀ ਮਾਰਦਾ ਇਹ।
ਹਾਂ, ਉੱਪਰ ਨੂੰ ਮਾਰਦਾ, ਵਧੀਆ ਚੀਜ਼ ਆ ਜਿੱਦਾਂ।
ਹੂੰ।
ਇੱਕ ਆਪਾਂ ਲਾਇਆ ਇੱਧਰਲੇ ਅੰਦਰ, ਇਹ ਥੋੜਾ ਛੋਟਾ ਆ,
ਪਰ ਇਹ ਵੀ ਵਧੀਆ ਹੈ।
ਇਹ ਵੀ ਵਧੀਆ। ਇਹਦੀਆਂ ਵੀ ਲਾਈਟਾਂ ਲੂਟਾਂ ਚੇਂਜ ਹੁੰਦੀਆਂ ਕਰੀਦਾ, ਇਹਦਾ ਵੀ ਸਾਰਾ ਫੰਕਸ਼ਨ ਆ ਜਿੱਦਾਂ, ਇਹਦੇ ਵੀ ਸਾਰੇ ਚੇਂਜ ਹੋ ਜਾਂਦੇ ਆ।
ਇਹਦੀਆਂ ਲਾਈਟਾਂ ਬਹੁਤ ਸੋਹਣੀਆਂ ਹੁੰਦੀਆਂ।
ਬਾਕੀ ਇਹ ਕਮਰਾ ਛੋਟਾ ਕਰਕੇ ਇਹਦਾ ਇਹਨਾਂ ਸਰ ਜਾਂਦਾ ਜਿੱਦਾਂ, ਇਹ ਛੋਟਾ ਥੋੜਾ ਉਤੋਂ। ਤੇ ਆਹ ਬੰਦਾ ਨਾਲ ਮਿਲਿਆ ਸਾਨੂੰ ਇਹਦੇ ਚਲਾਉਣ ਨੂੰ, ਰਿਮੋਟ ਚਲਾ ਕੇ ਦਿਖਾਉਂਦਾ। ਲਾਈਟ ਵੀ ਬਹੁਤ ਆ ਬਾਕੀ, ਹਵਾ ਤਾਂ ਫੱਟੇ ਚੱਕਦਾ ਇੱਕ ਵਾਰੀ, ਹਵਾ ਵਾਲੇ ਤਾਂ ਫੱਟੇ ਚੱਕ ਦਿੰਦਾ।
ਹਵਾ ਵੀ ਬਹੁਤ ਇੱਥੇ।
ਕਿ ਆਪਾਂ ਵੀਡੀਓ ਕਰਦੇ ਹਾਂ ਇੱਥੇ ਬੰਦ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅਗਲੀਆਂ ਵੀਡੀਓ ਦੇਖਣ ਲਈ।
ਸਬਸਕ੍ਰਾਈਬ।
ਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜਲਦੀ। ਓਕੇ।